ਯਕੀਨ ਕਰੋ, ਕੋਈ وی ਮੋਬਾਈਲ ਦੀ ਐਪ ਲਾ ਲਓ, اوਹ ਜਿੰਨੀ ਮਰਜ਼ੀ ਵਧੀਆ, ਲੇਕਿਨ اوਹ ਦਾਦੀ ਦੀ ਬਾਤ ਨਾਲੋਂ ਵੱਧ ਨਹੀਂ ਹੈਗੀ ਜਿਹੜੀ ਦਾਦੀ ਬਾਤ ਸੁਣਾਉਂਦੀ ਸੀ। ਸਾਡੇ ਵਾਲਦੈਨ ਦੇ ਇੱਕ ਜ਼ਿਹਨ 'ਚ ਇੱਕ ਗੱਲ ਬੈਠ ਗਈ ਆ, ਉਹ ਸਮਝਦੇ ਆ ਕਿ ਬੱਚਿਆਂ ਦੀ ਤਰਬੀਅਤ ਸਿਰਫ ਰੋਟੀ ਖਵਾਉਣਾ ਤੇ ਸਕੂਲ ਦੇ ਅਖਰਾਜਾਤ ਪੂਰੇ ਕਰਨਾ ਹੀ ਆ। ਮੈਂ ਕਹਿੰਦਾ ਬਹੁਤ ਸਾਰੇ ਬੱਚੇ ਐਸੇ ਹੋਣਗੇ ਜਿਨ੍ਹਾਂ ਨੇ ਕਦੀ ਨਿਕਲਦਾ ਹੋਇਆ ਸੂਰਜ ਹੀ ਨਹੀਂ ਦੇਖਿਆ।
ਅੱਛਾ ਭਾਜੀ, ਆਪਾਂ ਵਿਰਸੇ ਦੀ ਗੱਲ ਕਰਦੇ ਹਾਂ, ਪੰਜਾਬੀ ਰਹਿਤਲ ਦੀ ਗੱਲ ਕਰਨੇ ਆ, ਪੰਜਾਬੀ ਸੱਭਿਆਚਾਰ ਦੀ ਗੱਲ ਕਰਦੇ ਹਾਂ।
ਸਹੀ।
Ajj di peeri ਜਿਹੜੀ ਹੈ, ਉਹ ਆਪਣੇ ਇਸ ਰਹਿਤਲ ਨਾਲ, ਪੰਜਾਬੀ ਸੱਭਿਆਚਾਰ ਨਾਲ, ਸਾਡੀ ਜਿਹੜੀ ਸਕਾਫਤ, ਕਲਚਰ ਜੋ ਵੀ ਕਹਿ ਲਓ, ਆਪਣੀਆਂ ਜੜ੍ਹਾਂ ਨਾਲ ਉਹ ਕਿੰਨੀ ਕੁ ਜੁੜੀ ਹੈ ਤੁਹਾਡੇ ਹਿਸਾਬ ਨਾਲ? ਤੇ ਕੀ ਲੋਕੀ ਆਪਣੇ ਅਸਲ ਵੱਲ ਪਰਤਣਾ ਚਾਹੁੰਦੇ ਨੇ ਜਾਂ ਜਾਣ ਕੇ ਨਹੀਂ ਪਰਤਣ ਡੇ? ਕਿਉਂਕਿ ਮੈਂ ਤੇ ਇਹ ਵੀ ਵੇਖਣਾ ਨਾ ਕਿ ਮੋਟੀਵੇਸ਼ਨਲ ਸਪੀਕਰ ਵੀ ਅੱਜ ਦੇ ਦੌਰ 'ਚ ਬੜੇ ਨੇ।
ਸਹੀ।
ਉਹਨਾਂ ਦੇ ਹੁੰਦਿਆਂ ਵੀ ਜਿਹੜਾ ਲੋਕੀ ਆਪਣੀ ਜਿਹੜੀ ਉਹ ਜੜ੍ਹ ਹੈਗੀ ਸੀ, ਉਹਨੂੰ ਨਹੀਂ ਫੜਦੇ ਪਏ, ਕੀ ਵਜ੍ਹਾ?
ਇਹ ਬਿਲਕੁਲ ਤੁਸੀਂ ਗੱਲ ਸਹੀ ਕੀਤੀ ਕਿ ਇੰਨੇ ਜ਼ਿਆਦਾ ਮੋਟੀਵੇਸ਼ਨਲ ਸਪੀਕਰ ਹੋਣ ਦੇ ਬਾਵਜੂਦ ਵੀ ਅਸੀਂ ਟਸ ਤੋਂ ਮਸ ਨਹੀਂ ਹੋ ਰਹੇ। ਤੇ ਉਹ ਜ਼ਮਾਨਾ, ਲੋਕ, ਯੂਥ, ਉਹ ਸਾਰੀ ਇੱਕ ਦੂਸਰੇ ਟਰੈਕ ਦੀ ਤਰਫ ਜਾ ਰਹੀ, ਆਪਣੇ ਅਸਲ ਤੋਂ ਹਟ ਕੇ ਇੱਕ ਆਰਟੀਫਿਸ਼ੀਅਲ ਸਿਸਟਮ ਦੀ ਤਰਫ ਚਲੇ ਗਏ ਨਾ।
ਬਹੁਤ ਦੂਰ ਨਿਕਲ ਗਏ। ਹਾਂਜੀ।
ਕਿ ਬਨਾਵਟੀ ਜ਼ਿੰਦਗੀ। ਤੇ ਉਹਦੀ ਵਜ੍ਹਾ ਹੈ ਕਿ ਪਹਿਲਾਂ ਤਾਂ ਮੈਂ ਗੱਲ ਕਰਾਂਗਾ ਜਿਹੜੇ ਮੋਟੀਵੇਸ਼ਨਲ ਸਪੀਕਰ ਕਹਿੰਦੇ ਨੇ ਅਸੀਂ ਲੋਕਾਂ ਨੂੰ ਮੋਟੀਵੇਟ ਕਰ ਰਹੇ ਹਾਂ, ਲੋਕਾਂ ਨੂੰ ਅਸਲ ਦੀ ਤਰਫ ਲਿਆ ਰਹੇ ਹਾਂ। ਮੈਂ ਕਹਿੰਦਾ ਕਿ ਅਗਰ ਤੁਸੀਂ ਕਿਸੇ ਨੂੰ ਮੋਟੀਵੇਟ ਕਰਨਾ ਚਾਹੁੰਦੇ ਹੋ ਨਾ, ਤੇ ਲੋਕ ਗੁਫ਼ਤਾਰ ਨਾਲ ਮੋਟੀਵੇਟ ਨਹੀਂ ਹੁੰਦੇ।
ਸਹੀ।
ਅਗਰ ਤੁਸੀਂ ਕਿਸੇ ਨੂੰ ਰਾਹ ਰਾਸਤੇ ਲਿਆਉਣਾ, ਤਬਲੀਗ ਤੇ ਲਿਆਉਣ ਕਰਨੀ ਆ, ਕਿਸੇ ਨੂੰ ਬੰਦੇ ਦਾ ਪੁੱਤਰ ਬਣਾਉਣਾ, ਉਹਦਾ ਜਿਹੜਾ ਫਲਸਫਾ, ਉਹਦਾ ਜਿਹੜਾ ਤਰੀਕੇਕਾਰ ਤੁਸੀਂ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੀ ਜ਼ਿੰਦਗੀ ਤੋਂ ਦੇਖੋ ਕਿ ਆਪਣੇ ਕਿਰਦਾਰ ਦੇ ਜ਼ਰੀਏ, ਆਪਣੇ ਵਜੂਦ ਦੇ ਜ਼ਰੀਏ ਲੋਕਾਂ ਨੂੰ ਸਹੀ ਰਾਹ, ਸਹੀ ਡਾਇਰੈਕਸ਼ਨ ਦੱਸਣਾ। ਹੁਣ ਅਸੀਂ ਮੋਟੀਵੇਸ਼ਨਲ ਲੋਕਾਂ ਨੂੰ ਦੱਸੀਦਾ ਕਿ ਇੰਜ ਕਰੋ, ਆਪਣੇ ਕਲਚਰ ਦੀ ਤਰਫ ਆਓ, ਆਪਣੇ ਸਕਾਫਤ ਦੀ ਤਰਫ ਆਓ, ਇੱਕ ਜ਼ੁਬਾਨ ਦੇ ਜ਼ਰੀਏ।
ਸਹੀ।
ਤੁਹਾਡੇ ਵਜੂਦ ਚੋਂ, ਤੁਹਾਡੇ ਜਿਸਮ ਚੋਂ, ਤੁਹਾਡੇ ਅੰਦਰੋਂ ਕਿਉਂ ਨਹੀਂ ਉਹ ਪੁਰਾਣੀ ਸਕਾਫਤ, ਪੁਰਾਣਾ ਕਲਚਰ ਨਜ਼ਰ ਆਉਂਦਾ? ਮੈਂ ਸਭ ਤੋਂ ਪਹਿਲਾਂ ਗੱਲ ਕਰਾਂਗਾ ਮਾਂ-ਬਾਪ ਦੀ। ਮਾਂ-ਬਾਪ ਕਹਿੰਦੇ ਆ ਕਿ ਯਾਰ ਸਾਡੇ ਬੱਚੇ ਮੋਬਾਇਲ ਨਾਲ ਸਾਰਾ ਦਿਨ ਲੱਗੇ ਰਹਿੰਦੇ ਆ ਤੇ ਇਹ ਅਸਲ ਦੀ ਤਰਫ ਨਹੀਂ ਆ ਰਹੇ। ਇਹ ਇਹਨਾਂ ਨੂੰ ਹੁਣ ਅੱਜ ਦੇ ਬੱਚਿਆਂ ਨੂੰ ਪਤਾ ਨਹੀਂ ਕਿ ਰਲ ਕੇ ਜਦੋਂ ਖੇਡੀ ਦਾ, ਰਲ ਕੇ ਬਹਿ ਕੇ ਖਾਈ ਦਾ, ਉਹਦਾ ਕੀ ਸਵਾਦ ਆ। ਮੋਬਾਇਲ ਨੂੰ ਹਟ ਕੇ ਜਦੋਂ ਇਕੱਠੇ ਬਹਿ ਕੇ ਗੱਲਾਂ ਸੁਣੀ ਦੀਆਂ, ਇੱਕ ਦਾਦੀ ਕੋਲ ਬਹਿ ਕੇ ਬਾਤਾਂ ਜਦੋਂ ਸੁਣੀ ਦੀਆਂ ਸੀ ਪੁਰਾਣੀਆਂ, ਤੇ ਉਹ ਦੇਖਿਆ ਨਾ ਕਿ ਰਜ਼ਾਈ ਦੇ ਵਿੱਚ
ਹਾਂ, ਸਾਰਿਆਂ ਨੇ ਇਕੱਠੇ ਹੋ ਕੇ ਬਹਿ ਜਾਣਾ,
ਪੋਤਿਆਂ ਨੇ ਇਕੱਠੇ ਹੋ ਕੇ ਦਾਦੀ ਨੇ ਜਦੋਂ ਬਾਤ ਸੁਣਾਉਣਾ, ਯਕੀਨ ਕਰੋ ਕੋਈ ਵੀ ਮੋਬਾਇਲ ਦੀ ਐਪ ਲਾ ਲਓ, ਉਹ ਜਿੰਨੀ ਮਰਜ਼ੀ ਵਧੀਆ, ਲੇਕਿਨ ਉਹ ਦਾਦੀ ਦੀ ਬਾਤ ਨਾਲੋਂ ਵੱਧ ਨਹੀਂ ਹੈਗੀ ਜਿਹੜੀ ਦਾਦੀ ਬਾਤ ਸੁਣਾਉਂਦੀ ਸੀ। ਮੈਂ ਕਹਿੰਦਾ ਵਾਂ ਕਿ ਵਾਲਦੈਨ ਨੂੰ ਚਾਹੀਦਾ ਵਾ ਕਿ ਆਪਣੇ ਵਜੂਦ ਦੇ ਜ਼ਰੀਏ ਲੋਕਾਂ ਨੂੰ ਮੋਟੀਵੇਟ ਕਰਨ, ਬੱਚਿਆਂ ਨੂੰ ਮੋਟੀਵੇਟ ਕਰਨ, ਆਪਣੇ ਬੱਚਿਆਂ ਨੂੰ ਮੋਟੀਵੇਟ ਕਰਨ ਕਿ ਅਸਲ ਆ ਵਾ। ਮਤਲਬ اپنے بچیاں نوں اپنے ورثے دی طرف لے کے آؤن، اوہناں نوں دکھاؤن کہ ایہہ پنجاب the culture آ، ایہہ پنجاب دا لباس آ، ਪੰਜਾਬੀ ਲੋਕ انج ہوندے آ۔ ਸਕਾਫਤ ਦਾ ਅਸਲ ਹੁਸਨ ਸੱਚਾਈ ਆ، ਇਮਾਨਦਾਰੀ ਆ۔
ہاں جی۔
اسیں دیکھو، ਲਿਬਾਸ ਪਾ ਕੇ کہندے اسیں ਪੰਜਾਬੀ ਆਂ۔ اگر تسیں ਪੰਜਾਬ ਦੇ ਅਸਲ ਹੁਸਨ ਨਾਲ ਜਾਓ، ਜਿਵੇਂ ਮੈਂ ਉਹ ਕਹਾਣੀ ਸੁਣਾਈ ਸਰਦਾਰ ਜੀ ਵਾਲੀ، اوہ اک ਮਸੀਹ ਬਰਾਦਰੀ ਦੇ ਲੋਕਾਂ ਨੂੰ ਖਾਣਾ ਖਵਾ ਰਹੇ ਆ ਕਿ ਸਾਡੇ ਪਿੰਡ ਦੀ ਇੱਜ਼ਤ ਵਾ، ਸਾਡੇ ਪਿੰਡ ਦਾ ਮਾਣ ਬਚ ਜਾਵੇ۔
ہاں جی۔
تے ساڈا ورثہ وی ایہی دسدا کہ ਝੂਠ ਛੱਡ ਦਿਓ، ਮੁਨਾਫਕਤ ਛੱਡ ਦਿਓ، ਨਫ਼ਰਤ ਛੱਡ ਦਿਓ، ਬੁਗਜ਼ ਛੱਡ ਦਿਓ، ਇਮਾਨਦਾਰ ਹੋ ਜਾਓ، ਸੱਚੇ ਹੋ ਜਾਓ، ਅਹਿਸਾਸਮੰਦ ਹੋ ਜਾਓ۔
تے Punjab واپس آ جائے گا۔
Punjab ਵਾਪਸ ਆ ਜਾਏਗਾ، اوہ ਖੁਸ਼ਬੂ ਵਾਪਸ ਆਏਗੀ، اوہ ਧਰਤੀ، اوہ جیہڑا ساڈا رہن سہن واپس آ جائے گا۔
ہاں جی۔ اچھا، تے لیکن اک ہور گل وی ہے نا کہ اج دے جیہڑے جواک ہیگے نیں، جنے وی بچے نیں، اوہناں نوں ماپیو جیہڑے نیں، اوہ میں ویکھدا کہ اپنے توں بھار گھٹان لئی کہ بچہ کسے شے دی ضد کر رہیا یا رون ڈیا یا کوئی ہوندا چھوٹے بچے تنگ کردے، اوہ اوہنوں چپ کران واسطے سب توں پہلا کم ایہہ ہوندا کہ موبائل تے کوئی شے لا کے اوہدے اگے رکھ دیو۔
اوہدی اک وجہ باجوہ صاحب، میں تہانوں دساں، ساڈے والدین دے اک ذہن چ اک گل بیٹھ گئی آ، اوہ سمجھدے آ کہ بچیاں دی تربیت صرف ਰੋਟੀ کھوانا تے سکول دے اخراجات پورے کرنا ہی آ۔
ہاں، تے ایہناں نوں کپڑے لے دیو، ایہناں نوں چیزاں پوریاں کر کے دیو،
بس۔ ایہہ ضرورتاں پوਰੀاں کر دیو۔ نہیں، میں کہنا واں کہ سب توں وڈی ضرورت بچیاں نوں وقت دیو، اوہناں نوں ਟਾਈਮ دیو، اوہناں نوں اپنے ਨਾਲ ਜੋੜ ਕੇ ਰੱਖੋ۔ اوہناں ਨੂੰ ਅਸਲ ਦਿਖਾਓ ਕਿ ਸਾਡੇ ਬਾਪ ਏਦਾਂ ਸੀ، ਅਸੀਂ ਆਹ ਵਾਂ۔ ہن اسیں جیہڑی ساڈی پیڑھی آ، 40 سال، میری عمر 42 سال آ، اسیں کچا زمانہ وی دیکھیا وا، اسیں گھڑے وی دیکھے آ، اسیں بوہڑ دے درخت وی دیکھے آ، اسیں گلی ڈنڈا وی دیکھیا، اسیں جدوں لوک منجے باہر وانجھو وی دیکھیا، لکن مٹی وی دیکھیا۔
وانجھو وی ویکھیا، لکن مٹی وی ویکھیا، سٹاپو وی ویکھیا۔
اسیں اوہ وی دور ویکھیا جدوں لوک ਮੰਜੇ باہر ڈاہ کے سوندے سیگے بزرگ، تے گلیاں ਦੇ ਵਿੱਚ کوئی پریشانی نہیں سی ہوندی۔ اسیں
بھا جی، اوہ جیہڑا ہوندا سی کہ کسے نہ کسے پنڈ چ اک جی ایہو جیہا ہوندا سی جیہنوں کہندے سی بات پاؤنا۔
ہاں جی۔
تے اوہ اکٹھ ہونا پورے پنڈ دا، تے اوہ اک جی نے جیہڑا اوہ کوئی گل شروع کرنی اے، اوہ فیر وڈے دسدے آ کہ اوہ فیر مہینہ مہینہ وی چل جاندی سی۔
ایداں ہی۔
کہ روز شام نوں اکو ہی گل اوہ بندہ لے کے ٹر رہیا۔ کیسا اچھا ایہہ فن ہیگا۔
بالکل، بالکل۔
تسیں ویکھو کہ اک بندہ گل ٹوردا اے تے اوہ ایسی گل کر رہیا کہ اگے جے کوئی 20، 30 یا 50 بندے بیٹھے نیں تے اوہ سن رہے نیں اوہنوں۔
ہاں جی، ہاں جی۔
تے ساری ساری رات اوہ بات چلن ڈئی اے، گل توں گل نکلن ڈئی اے تے اک بندہ کھلو کے بولن ڈیا۔
بالکل، اوہ لوک آ نا، اوس ویلے لوک گل دا، کھانے دا، محفل دا مزہ لیندے سی۔
مزہ لیندے سی۔
ہن اسیں کی کردے آں؟ اسیں کوئی چیز کھا رہے آں نا، اسیں اوہدا مزہ نہیں لے رہے ہوندے، اسیں کہندے ایہہ مکے تے جیہڑی دوجی پئی آ اوہدا مزہ لینا، ایہنوں فٹافٹ نبیڑیے۔
اوہ نہیں، جیہدا کوئی مزہ تھوڑا بندہ لین وی لگدا نا، اوہ نال والا کہہ دیندا، "یار، اس میں اتنی کیلوریز ہے۔"
ہاں جی۔
<laughs> ایہدے چ ایہہ ہیگا، ایہدے چ ایہہ ہیگا، ایہنوں ہتھ نہ لائیں، ایہہ ڈاکٹر۔ مطلب کہ مینوں انج لگدا اے کہ جیویں ہی اسیں اپنیاں خوراکاں وی چھڈیاں نا، دیسی جیہڑیاں ہے سن، اوہ کیونکہ اسیں تے اپنے بچپن چ سانوں اوہ ملدیاں رہیاں۔ لیکن جیہڑی ایہہ کہہ لو کہ سن 2000 توں بعد والی پیڑھی اے، ایہناں لوکاں نوں اوہ والی خوراک نہیں ملی۔
بالکل، بالکل۔
تے ایہناں دیاں صحتاں ویکھ لو۔ اوہ ہن کی اے کہ بندہ کی کہوے کہ رب ساریاں تے کرم کرے، لیکن اج ویکھو کہ چھوٹے چھوٹے بچیاں چ شوگر دا مسئلہ وی اے۔
ہاں جی، ہاں جی۔
اللہ معاف کرے، اوہناں دی نظر دا بڑا مسئلہ اے، ہارٹ دا بڑا مسئلہ اے، دل دا وی بڑا مسئلہ بچیاں چ ویکھن نوں مل رہیا۔
جی، جی۔
تے ایہہ ساریاں چیزاں انج ای لگدا کہ جیویں اوہ خوراک چھڈ تی تے ہر بندہ ایس دھیانے پے گیا کہ یار ایہہ نہ کھا لینا، ایہہ جیہڑی اے ایہدے چ ایہہ بھاری بہت ہوندی اے، ایہدے نال معدہ خراب ہو جائے گا، ایہدے نال ایہہ چیز ہو جائے گی۔ بئی گل ایہہ کہ جیہڑی رب نے شے بنائی اے، اوہ کسے گلوں بنائی اے نا۔
بالکل، بالکل۔
دنیا چ جے کتے کوئی اک چھوٹا جیہا، اوہ کی کہندے، خسخاس دا دانا وی پیا اے نا، ہاں جی، ہاں جی۔ تے اوہدی وی کوئی وجہ اے۔
بالکل، بالکل۔
اوہ وی ایویں نہیں رب نے بنا کے سٹ تا کہ اچھا وی ایہہ وی ہیگا جے۔
نہیں، ہر چیز دی اک، تسیں دیکھو نا، حکیم کول افادیت، ہر چیز اپنا ٹیسٹ رکھدی آ، اپنا فائدہ رکھدی اے۔
افادیت تے ہے نا ہر ہاں جی۔
تے تسیں کسے ڈاکٹر کول چل جاؤ، کسے حکیم کول چل جاؤ، اوہ تہانوں دسے گا آہ نہیں کھانا، تسیں آہ کھانا، آہ چھڈ دیو، آہ کھاؤ۔ کیونکہ اوس مزاج دے مطابق اوہ چیزاں اوہ کم کر رہیاں ہوندیاں کہ ایس بندے نوں ایس ویلے آہ چیز دی ضرورت آ۔
اچھا، فیر ایہہ وی ہے نا کہ ساڈے بچے، جے تسیں اوہناں نوں گل کرو کہ اوہ اچھا جی اوتھوں برگر منگا کے کھا لیا۔ چلو جی کھا لیا تسیں، کوئی گل نہیں، اج دے دور دیاں خوراکاں ہے نیں، ٹھیک اے۔ لیکن اوس توں بعد سب توں وڈی گل مینوں ایہہ لگدی اے کہ جدوں کھا کے پئے رہندے آ، ہلدے نہیں۔
ہلدے نہیں۔
کھیڈن واسطے کوئی شے نہیں ہے، گھروں نہیں نکلنا اوہناں نے، گھر دے اندر بہہ کے اک کمرے چ پئے رہنا، اوتھے ای بہہ کے اوہناں برگر کھانے، چپس کھا لینے، بوتلاں پی لینیاں تے موبائل تے لگے رہنا۔
بالکل، بالکل۔
تے فیر صحتاں تے انج ای خراب ہوندیاں نا۔
دیکھو، اج دی یوتھ نوں، میں کہنا بہت سارے بچے ایسے ہون گے جنہاں نے کدی نکلدا ہویا سورج ای نہیں دیکھیا۔
ہائے۔
دیکھو، اک اپنا سردیاں دا موسم ہووے، سرھوں دے کھیت ہون، اوہدے وچوں جدوں سورج نکلدا، اوہدیاں شعاواں جدوں سرھوں دے کھیتاں تے پیندیاں تے لاگے کتے ڈھگیاں نال ہل وگدا ہووے، تے شبنم جیہڑی اوہدے قطرے سرھوں دے اتے ڈگے ہون، تے یقین کرو اوہ نظارہ ایہو جیہا نظارہ وا جیویں بندہ کسے جنت چ چلا گیا۔
واہ واہ۔ ہائے ہائے۔ جنت چ چلے گیا۔ واہ واہ۔
تے ایہہ جیہڑے نظارے آ، روح نوں، جسم نوں توانائی دیندے آ۔ تسیں اگر گل کرو نا ڈاکٹراں دی، سائنس دی، تے ڈاکٹر اور سائنس دسدے آ کہ سائنسدان کہ جدوں سورج نکلدا نا، اوہدیاں جیہڑیاں شعاواں ہوندیاں، اوہ انسان واسطے بہت فائدے مند آ۔
بہت فائدے مند۔
بہت ساریاں بیماریاں دا اوہناں شعاواں چ طاقت ہوندی اے جیہڑی اوہناں نوں۔
ہاں جی۔
ہاں جی۔
ویکھو جی، ایہہ تے رب نے وی کہیا نا کہ رزق وی جیہڑا اوہ سویرے ای ونڈیا جاندا، جدوں سورج نکلدا ہوندا اوس توں پہلے پہلے۔
ہاں جی، ایہہ ساڈے دین چ دسیا ہے کہ جدوں سورج نکل آوے تے مڑ کے سووو نہ۔
سووو نہ، فیر اپنے کماں تے نکل جاؤ روزی دی تلاش چ، تہانوں لبھے گا اوس ویلے۔
میں باجوہ صاحب ایہہ تھوڑی جیہی گل ایڈ کردا چلاں کہ جیہڑا کم تسیں سورج نکلن توں لے کے 8-9 وجے تک کر لینا، سارے دن چ نہیں ہوندا اوہ۔
کیونکہ جدوں اسیں ਛੋਟੇ ਹੁੰਦੇ ਨਾ، ਉਹ ਬਜ਼ੁਰਗ ਆਪਣੇ ਢੱਗੇ ਕੱਢਦੇ ਸੀ। ਹਾਂਜੀ। ਉਹਨੂੰ ਕਹਿੰਦੇ ਜੀ ਸਰਘੀ ਵੇਲਾ ਲਾ ਲਓ, ਸੁਬਹ ਦਾ ਟਾਈਮ ਜਦੋਂ ਅਜ਼ਾਨਾਂ, ਜਦੋਂ ਕੁੱਕੜ ਦੀ ਬਾਂਗ ਨਾਲ ਉੱਠਦੇ।
ਤੜਕੇ ਤੜਕੇ।
ਤੜਕੇ ਤੜਕੇ। ਤੇ ਯਕੀਨ ਕਰੋ, ਜਦੋਂ ਢੱਗੇ ਕੱਢਦੇ ਸੀ ਤੇ ਉਹ ਢੱਗਿਆਂ ਦੀ ਜੇਹੜੀ ਲੱਗੀਆਂ ਨੇ ਟੱਲੀਆਂ, ਉਹ ਟਨ ਟਨ ਕਰਦੇ ਸੀ ਤੇ ਲੋਕਾਂ ਬੁੜ੍ਹੀਆਂ ਨੇ ਉੱਠ ਜਾਣਾ।
ਟੱਲੀਆਂ ਲੱਗੀਆਂ ਹੁੰਦੀਆਂ।
ਉਹ ਢੱਗਿਆਂ ਦੀਆਂ ਟੱਲੀਆਂ ਦੱਸਦੀਆਂ ਸੀ ਕਿ ਦਿਨ ਚੜ੍ਹ ਗਿਆ।
ਦਿਨ ਚੜ੍ਹ ਗਿਆ।
ਉੱਠ ਕੇ ਬੀਬੀਆਂ ਨੇ ਕਹਿਣਾ, "ਨੀ ਉੱਠੋ, ਨੀ ਉੱਠੋ, ਆਪਣਾ ਉਹ ਮਧਾਣੀ ਰਿੜਕੋ, ਉਹ ਗੋਹਾ ਕੂੜਾ ਕਰੋ, ਮੱਝਾਂ ਬੰਨ੍ਹੋ, ਦਿਨ ਚੜ੍ਹ ਗਿਆ।"
ਦਿਨ ਚੜ੍ਹ ਗਿਆ।
ਤੇ ਉਹ ਜਦੋਂ ਉਹ ਆਪਣੇ ਜ਼ਿਮੀਂਦਾਰ ਭਰਾ ਢੱਗੇ ਲੈ ਕੇ ਜ਼ਮੀਨਾਂ ਦੀ ਤਰਫ ਜਾਂਦੇ ਸੀ ਨਾ, ਜਦੋਂ ਸੂਰਜ ਨਿਕਲ ਆਉਂਦਾ ਸੀ, ਜਦੋਂ ਬੀਬੀ ਟੁੱਕਰ ਪਾਣੀ ਮਗਰ ਲੈ ਕੇ ਜਾਂਦੀ ਨਾ, ਉਹ ਗੜਵੀ Lassi ਦੀ, ਆਹੋ, ਤੇ ਨਾਲ ਰੋਟੀਆਂ, ਨਾਲ ਪਰਾਂਠੇ, ਨਾਲ ਅਚਾਰ ਤੇ ਨਾਲ ਮੱਖਣ, ਤੇ ਯਕੀਨ ਕਰੋ ਕਿੱਲਾ ਵਿਗ੍ਹਾ ਉਹਨਾਂ ਨੇ ਜ਼ਮੀਨ ਦਾ ਵਾਹ ਲਿਆ ਹੁੰਦਾ ਸੀ।
ਵਾਹ ਲਿਆ ਹੁੰਦਾ ਸੀ।
ਤੇ ਹਜੇ ਸੂਰਜ ਤਾਂ ਆਉਂਦਾ ਸੀ ਥੋੜ੍ਹਾ ਜਿਹਾ।
ਹੁਣ ਤਾਂ ਵੇਖੋ ਜੀ, ਹਾਲੇ ਤੇ ਹੁਣ ਨਾ ਗੱਲਾਂ ਨਿਰੀਆਂ ਫਿਲਮਾਂ 'ਚ ਰਹਿ ਗਈਆਂ।
ਹਾਂਜੀ।
ਹੈਂ, ਕਿਸੇ ਕੋਈ ਪੰਜਾਬੀ ਕੋਈ ਫਿਲਮ ਆਂਦੀ, ਉਹਦੇ 'ਚ ਇਹੋ ਜਿਹਾ ਮੰਜ਼ਰ ਵੇਖਣ ਨੂੰ ਮਿਲਦਾ ਏ।
ਨਹੀਂ, ਪਿੰਡਾਂ 'ਚ ਹੁਣ ਵੀ ਕਿਤੇ ਕਿਤੇ ਹੈ ਜੀ ਅਜੇ।
ਪਿੰਡਾਂ 'ਚ ਤੇ ਹੈ। ਪਿੰਡਾਂ 'ਚ ਤੇ ਹੈ, ਲੇਕਿਨ ਇਹ ਜਿਹੜੇ ਥੋੜ੍ਹੇ ਜਿਹੇ ਕਹਿ ਲਓ ਕਿ ਮਾਡਰਨ ਹੋ ਗਏ, ਥੋੜ੍ਹੇ ਜਿਹੇ ਵੀ, ਉੱਥੋਂ ਵੀ ਇਹ ਸ਼ੈ ਨਿਕਲਦੀ ਜਾ ਰਹੀ ਏ।
ਬਿਲਕੁਲ, ਬਿਲਕੁਲ।
ਤੇ ਸ਼ਹਿਰਾਂ 'ਚ ਤੇ ਬਿਲਕੁਲ ਈ ਇਹ ਗੱਲ ਏ ਨਾ ਕਿ 10-11 ਵਜੇ ਤੋਂ ਪਹਿਲੇ ਤੇ ਕਿਸੇ ਦੀ ਅੱਖ ਨਹੀਂ ਖੁੱਲ੍ਹਦੀ।
ਮੈਂ ਨਾ ਇੱਕ ਤੁਹਾਡੀ ਗੱਲ ਤੇ ਗੱਲ ਕਰਦਾ ਚੱਲਾਂ ਕਿ ਮੈਂ ਇੱਕ ਸਾਡੇ ਲਾਗੇ ਨਾ ਸ਼ਾਹਕੋਟ ਦੇ ਇੱਕ ਪਿੰਡ ਗਾਂਧਰਾਂ, ਉੱਥੇ ਮਾਸਟਰ ਰਫੀ ਸਾਹਿਬ, ਉਹ ਅੱਜ ਵੀ ਢੱਗਿਆਂ ਨਾਲ ਹਲ ਵਾਹੁੰਦੇ। ਬੜੀ ਖੂਬਸੂਰਤ ਗੱਲ ਮੈਂ ਆਪਣੇ ਨਾਜ਼ਰੀਨ ਨੂੰ ਦੱਸਣ ਲੱਗਾ। ਤੇ ਮੈਂ ਉਹਨਾਂ ਕੋਲ ਅਕਸਰ ਸੁਬਹ ਸੁਬਹ ਚੱਲ ਜਾਣਾ ਹੁੰਦਾ। ਉਹ ਮੈਨੂੰ ਫੋਨ ਕਰਦੇ, "ਮਲਕ ਸਾਹਿਬ ਆ ਜਾਓ।" ਤੇ ਮੈਂ ਮੇਰੇ ਘਰ ਤੋਂ ਪਹਿਲੇ ਨਮਾਜ਼ ਪੜ੍ਹਨੀ ਤੇ ਤੜਕੇ ਮੈਂ ਜਾ ਕੇ ਨਾ ਉਹ ਢੱਗੇ ਹਿੱਕਣੇ, ਸੁਹਾਗਾ ਦੇਣਾ, ਹਲ ਵਾਹੁਣਾ, ਤੇ ਮੈਂ ਅਕਸਰ ਉਹਦੀ ਵੀਡੀਓ ਵੀ ਬਣਾ ਕੇ ਨੈੱਟ ਤੇ ਪਾ ਦਿੰਦਾ। ਮੈਂ ਕਿਹਾ, "ਮਾਸਟਰ ਸਾਹਿਬ, ਤੁਸੀਂ ਢੱਗਿਆਂ ਨਾਲ ਹਲ ਵਾਹੁੰਦੇ ਆ, ਤੁਹਾਡੇ ਕੋਲ ਟਰੈਕਟਰ ਵੀ ਹੈਗਾ, ਟਰੈਕਟਰ ਦੀਆਂ ਹੱਲਾਂ ਵੀ ਹੈਗੀਆਂ, ਤੇ ਇਹ ਢੱਗਿਆਂ ਨਾਲ ਕੀ ਗੱਲ?" ਉਹ ਕਹਿੰਦਾ, "ਮਲਕ ਸਾਹਿਬ, ਮੈਂ ਜ਼ਿਮੀਂਦਾਰਾ ਵੀ ਕਰਦਾ ਵਾਂ ਤੇ ਨਾਲ ਜ਼ਿਮੀਂਦਾਰੇ ਦਾ ਸਵਾਦ ਵੀ ਲੈਨਾ ਵਾਂ।"
ਹਾਏ ਹਾਏ, ਵਾਹ ਵਾਹ ਵਾਹ!
ਕਹਿੰਦਾ, "ਲੋਕੀ ਸਿਰਫ ਫਸਲ ਲੈਂਦੇ ਆ ਤੇ ਮੈਂ ਨਾਲ ਸਵਾਦ ਵੀ ਲੈਨਾ।"
ਸਵਾਦ ਵੀ ਲੈਨਾ।
ਸਵਾਦ ਕੀ, ਢੱਗੇ, ਹਲ, ਉਹ ਕਹਿੰਦੇ ਪੁਰਾਣੇ ਵਕਤ ਨੂੰ ਮੈਂ ਜੋੜ ਕੇ ਰੱਖਦਾ ਤੇ ਮੈਨੂੰ ਮਜ਼ਾ ਆਉਂਦਾ।
ਕਿਆ ਬਾਤ, ਸਕੂਨ ਮਿਲਦਾ।
ਸਕੂਨ ਮਿਲਦਾ।